ਜਗਾੜੂ ਰੇਹੜੀਆਂ ਤਾਂ ਤੁਸੀਂ ਬਹੁਤ ਦੇਖੀਆਂ ਹੋਣਗੀਆਂ, ਪਰ ਆਹ ਜਿਹੜੀ ਰੇਹੜੀ ਇੱਕ ਅਨੋਖੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿਹਨੂੰ ਦੇਖਣ ਲਈ ਲੋਕ ਤਰਸਦੇ ਆ ਤੇ ਦੂਰੋਂ ਦੂਰੋਂ ਦੇਖਦੇ ਵੀ ਹੈ ਤੇ ਆਪਣੇ ਪਿੰਡਾਂ ਵਿੱਚ ਸਪੈਸ਼ਲ ਬੁਲਾ ਕੇ ਹੁਣ ਇਸ ਰੇਹੜੀ ਵਾਲੇ ਭਰਾ ਦਾ ਮਾਣ ਸਤਿਕਾਰ ਵੀ ਹੋਣ ਲੱਗਾ ਏ, ਪੈਸਿਆਂ ਦੇ ਨਾਲ ਵੀ। ਤੇ ਇਹ ਰੇਹੜੀ ਆ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਇੱਕ ਅਨੋਖੀ ਰੇਹੜੀ ਆ, ਕਿਉਂਕਿ ਇਸ ਦੇ ਉੱਪਰ ਇਸ ਭਰਾ ਵੱਲੋਂ ਪੰਜਾਬੀ ਸੱਭਿਆਚਾਰ ਦੇ ਕੁਝ ਸ਼ਬਦ ਲਿਖੇ ਗਏ ਹਨ ਅਤੇ ਪੂਰੀ ਤਰ੍ਹਾਂ ਇਸ ਰੇਹੜੀ ਨੂੰ ਸੱਭਿਆਚਾਰ
ਕੀ ਨਾਂ ਕੀ ਵੀਰ ਜੀ?
ਆਪਣਾ ਨਾਮ ਭਾਜੀ ਪਵਨਦੀਪ ਸਿੰਘ, ਪਿੰਡ ਬ੍ਰਹਮਪੁਰਾ, ਜ਼ਿਲ੍ਹਾ ਤਰਨਤਾਰਨ ਭਾਜੀ।
ਨਾਲ ਸ਼ਿੰਗਾਰਿਆ ਗਿਆ ਹੈ।
ਅੱਜ ਪਿੰਡ ਸਭਰਾ ਦੇ ਆਏ ਜੋ ਤੁਸੀਂ, ਤੁਹਾਨੂੰ ਸਨਮਾਨਿਤ ਕੀਤਾ ਗਿਆ ਬਾਬਾ ਜੀ ਨਾਲ ਵੱਲੋਂ, ਕੀ ਕਹਿਣਾ ਚਾਹੋਗੇ?
ਮੈਂ ਭਾਜੀ Baba saraj singh sabhran, ਜੋ ਕਿ ਬਹੁਤ ਹੀ ਇਲਾਕੇ ਦੀ ਮਹਾਨ ਹਸਤੀ ਆ, ਇਹਨਾਂ ਵੱਲੋਂ ਆਪਾਂ ਨੂੰ ਪਿੰਡ ਸੱਦ ਕੇ ਭਾਜੀ ਇਕਵੰਜਾ ਸੌ ਰੁਪਏ ਸਨਮਾਨਿਤ ਕੀਤਾ ਗਿਆ। ਮੈਂ ਬਾਬਾ ਜੀ ਦਾ, ਪਿੰਡ ਸਭਰਾਂ ਦੀ ਸਾਰੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀਰ ਜੀ।
ਜਿਹੜੀ ਤੁਸੀਂ ਅੱਜ ਜਗਾੜੂ ਰੇਹੜੀ ਬਣਾਈ ਆ, ਕੀ ਮੈਂ ਜਿਸ ਤਰ੍ਹਾਂ ਕਿ ਜਗਾ ਜਗਾੜੂ ਰੇਹੜੀ ਤੁਸੀਂ ਬਣਾਈ ਆ, ਕਿਸ ਤਰ੍ਹਾਂ ਇਹ ਤੁਹਾਡਾ ਇਹ ਮਨ ਦੇ ਵਿੱਚ ਇਹਦਾ ਸ਼ੌਂਕ ਪੈਦਾ ਹੋਇਆ ਤੇ?
ਇਹ ਆਪਾਂ ਨੂੰ ਮਨ 'ਚ ਸ਼ੌਂਕ ਹੀ ਭਾਜੀ, ਆਪਾਂ ਪੰਜਾਬ ਦੀ ਧਰਤੀ 'ਤੇ ਜੰਮਪਲ ਹਾਂ। ਇਹ ਚੀਜ਼ਾਂ ਜੋ ਆਪਾਂ ਲਾਈਆਂ ਪੰਜਾਬੀ ਵਿਰਸੇ ਨਾਲ ਭਾਜੀ, ਚੀਜ਼ਾਂ ਲਾਈਆਂ ਸਾਰੀਆਂ, ਲੋਕ ਇਹ ਪਿਛੋਕੜ ਭੁੱਲ ਚੁੱਕੇ ਆ।
ਹੂੰ ਹੂੰ
ਹੁਣ ਆਪਾਂ ਰਸਤੇ 'ਚ ਕਿਤੇ ਵੀ ਜਾਈਦਾ ਵੀਰ ਜੀ, ਇਹਨੂੰ ਲੋਕ ਵੇਖਦੇ ਆ, ਵੇਖ ਕੇ ਵੀ ਪੁਰਾਣਾ ਵੇਲਾ ਚੇਤੇ ਕਰਦਾ। ਆਪਾਂ ਇਸ ਚੱਕਰ 'ਚ ਲਾਈਆਂ ਵੀਰ ਜੀ, ਪੰਜਾਬ ਦੀ ਜੰਮਪਲ ਧਰਤੀ 'ਤੇ ਪੰਜਾਬੀ ਵਿਰਸਾ ਆਪਾਂ ਸਾਂਭੀਏ, ਇਹਨੂੰ ਲੋਕ ਭੁੱਲ ਭੁੱਲਦੇ ਜਾਂਦੇ ਆ।
ਕਿਹੜੀ ਕਿਹੜੀ ਚੀਜ਼ ਤੁਸੀਂ ਇਹ ਜਿਹੜੀ ਰੇਹੜੀ 'ਤੇ ਲਾਈ?
ਆਪਾਂ ਭਾਜੀ ਇੱਥੇ ਇੱਕ ਸਾਈ ਸਾਈਕਲ ਲਾਇਆ ਪੰਜ ਦੋਧੀਆਂ ਵਾਲਾ, ਜਾਣੀ ਕਿ ਜਾਣੀ ਪਹਿਲਾਂ ਲੋਕ ਸਾਈਕਲ 'ਤੇ ਦੁੱਧ ਇਕੱਠਾ ਕਰਦੇ ਹੁੰਦੇ ਸੀ। ਹੁਣ ਦੇ ਸਮੇਂ ਦੇ ਹਿਸਾਬ ਨਾਲ ਤੁਹਾਨੂੰ ਪਤਾ ਸਾਇੰਸ ਤਰੱਕੀ ਕਰ ਗਈ, ਹੁਣ ਦੋਧੀ ਹੈਗੇ ਆ, ਪਰ ਦੁੱਧ ਸਾਈਕਲ ਗ ਮੋਟਰਸਾਈਕਲ ਅਤੇ ਗੱਡੀਆਂ 'ਤੇ ਇਕੱਠਾ ਕਰਦੇ ਆ।
ਇੱਕ ਚਰਖਾ ਲਾਇਆ ਜਾਂ ਕਿ ਇੱਕ ਘਰ ਪੁਰਾਣਾ ਵਿਰਸਾ ਜਿਹੜਾ ਤੁਸੀਂ ਸੰਭਾਲ ਕੇ ਰੱਖਿਆ, ਕੱਚੇ ਘਰ ਜਿਹੜੇ ਆ, ਸਾਈਕਲ ਵੇਖਿਆ, ਚਰਖੇ ਵੇਖੇ ਆ, ਕਿਹੜੀ ਕਿਹੜੀ ਚੀਜ਼ ਆ ਕਿ ਪੂਰੀ ਖੁੱਲ੍ਹ ਕੇ ਗੱਲ ਦੱਸੋ ਕਿਹੜੀ ਚੀਜ਼ ਲਾਈ?
ਆਪਾਂ ਭਾਜੀ ਇੱਕ ਫੱਟੀ ਲਾਈ ਹੈ, ਜੋ ਸਰਕਾਰੀ ਸਕੂਲ ਵਿੱਚ ਪਹਿਲਾਂ ਪੜ੍ਹਦੇ ਹੁੰਦੇ ਹਾਂ, ਉਦੋਂ ਪਤਾ ਪਤਾ ਫੱਟੀ 'ਤੇ ਲਿਖਣਾ, ਗਾਚੀ ਦੀ ਮਟੇਣਾ। ਹੁਣ ਤਾਂ ਚਲੋ ਸਮੇਂ ਹਿਸਾਬ ਨਾਲ ਲੈਪਟਾਪ ਚੱਲ ਗਏ, ਕੰਪਿਊਟਰ ਚੱਲ ਪਏ ਆ।
ਹਾਂਜੀ।
ਇੱਕ ਆਪਾਂ ਭਾਜੀ ਮਧਾਣੀ ਲਾਈ ਆ। ਹੁਣ ਮਧਾਣੀਆਂ ਆਈਆਂ, ਪਰ ਹੁਣ ਬੱਤੀ 'ਤੇ ਚੱਲਣ ਵਾਲੀਆਂ। ਉਦੋਂ ਆਪਣੀਆਂ ਸੁਹਾਣੀਆਂ ਮਧਾਣੀਆਂ ਭਾਜੀ ਹੱਥ ਨਾਲ ਰਿੜਕਦੀਆਂ ਹੁੰਦੀਆਂ ਸੀ।
ਹੂੰ।
ਇੱਕ ਆਪਾਂ ਛੋਟਾ ਸਾਈਕਲ ਲਾਇਆ ਭਾਜੀ, ਇੱਕ ਆਪਾਂ ਚਰਖੇ ਲਾਏ ਭਾਈ ਦੋ, ਇੱਕ ਪਿੱਛੇ ਲਾਇਆ, ਇੱਕ ਗਾੜੀ ਲਾਇਆ। ਹਾਂਜੀ। ਅਤੇ ਹੁਣ ਤਾਂ ਚਰਖਾ ਚਲੋ ਤੁਹਾਨੂੰ ਪਤਾ ਵੀ ਟਾਵਾਂ ਟਾਵਾਂ ਹੀ ਆ। ਅਤੇ ਕੱਚੇ ਘਰਾਂ ਦੇ ਪ੍ਰਿੰਟ ਲਾਏ, ਜੋ ਪਹਿਲਾਂ ਕੱਚੇ ਘਰ ਹੁੰਦੇ ਸੀ, ਨਾਲ ਕਿਸਾਨਾਂ ਦੇ ਪ੍ਰਿੰਟ ਆ, ਜਿੱਦਾਂ ਹੁਣ ਬਲਦ ਪਹਿਲਾਂ ਕਿਸਾਨ ਵਾਹੁੰਦੇ ਹੁੰਦੇ ਸੀ। ਹੁਣ ਤਾਂ ਸਮਾਂ ਚੱਲ ਪਿਆ, ਚਲੋ ਸੰਦ ਵਾਧੂ ਬਣ ਗਏ, ਟਰੈਕਟਰ ਆ ਗਏ ਹੁਣ।
ਕਿੰਨੀ ਕੁ ਮਿਹਨਤ ਕਰਨੀ ਪਈ ਇਹ ਸਮਾਨ ਇਕੱਠਾ ਕਰਨ?
ਮਿਹਨਤ ਭਾਜੀ ਬਹੁਤ ਕਰਨੀ ਪਈ ਹੈ। ਇਹ ਕੁਛ ਸਮਾਨ ਆਪਾਂ ਸ੍ਰੀ ਅਨੰਦਪੁਰ ਸਾਹਿਬ ਤੋਂ ਲਏ ਹਾਂ, ਕੁਛ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਲਏ ਹਾਂ। ਇੱਦਾਂ ਹੀ ਭਾਈ ਇਹ ਚੀਜ਼ ਆਪਾਂ ਸੋਚ ਸੋਚ ਕੇ ਹੀ ਬਣਾਈ ਆ।
ਕਿੰਨਾ ਕੁ ਟਾਈਮ ਲੱਗ ਗਿਆ ਸਮਾਨ ਇਕੱਠਾ ਕਰਨ ਤੇ?
ਟਾਈਮ ਤਾਂ ਭਾਜੀ ਤੁਹਾਨੂੰ ਪਤਾ ਵਾਹਵਾ ਲੱਗ ਹੀ ਗਿਆ। ਹਾਂਜੀ।
ਹੂੰ।
ਤੇ ਕਿੰਨਾ ਕੁ ਜਿਹੜਾ ਇਹਦੇ ਪੈਸਾ ਲੱਗਾ ਤੇ ਕਿੰਨਾ ਕੁ ਟਾਈਮ ਲੱਗ ਗਿਆ ਤੁਹਾਡਾ?
ਪੈਸਾ ਦਿੱਤੇ ਭਾਜੀ ਸਤਾਈ ਅਠਾਈ ਹਜ਼ਾਰ ਰੁਪਈਆ ਲੱਗ ਗਿਆ, ਹਾਂਜੀ, ਕਿਉਂਕਿ ਸਾਰੇ ਮਿਸਤਰੀ ਲੇਬਰ ਪਾ ਕੇ, ਘਾਹ ਪਾ ਕੇ, ਲਾਈਟਾਂ ਲੂਟਾਂ ਪਾ ਕੇ, ਜਾਣੀ ਕਿ ਅਠਾਈ ਉਨੱਤੀ ਹਜ਼ਾਰ ਰੁਪਈਆ ਲੱਗ ਗਿਆ, ਕਿਉਂਕਿ ਆਪਾਂ ਉਦੋਂ ਲਾਈਟਾਂ ਲਵਾਈਆਂ ਛੇ ਲਾਈਟਾਂ, ਉਹ ਪੰਜ ਸੌ ਰੁਪਏ ਦੀ ਇੱਕ ਲਾਈਟ, ਤਿੰਨ ਹਜ਼ਾਰ ਦੀਆਂ ਉਹ ਲਾਈਟਾਂ ਹੀ ਆ, ਅਤੇ ਵਿੱਚ ਛੋਟੀਆਂ ਲਾਈਟਾਂ ਕੋ ਬੈਟਰੀ ਰਖਾਈ ਵੱਡੀ ਆਪਾਂ, ਜਾਣੀ ਕਿ ਪੂਰਾ ਸਕੇ ਬੰਦ ਕੰਮ ਕੀਤਾ ਭਾਜੀ ਆਪਾਂ।
ਹੂੰ। ਕੱਲਾ ਰੇਹੜੀ ਦਾ ਹੀ ਸਾਰੇ ਇਸੇ ਚੀਜ਼ ਤੋਂ, ਰੇਹੜੀ ਤੋਂ ਹੀ ਤੁਹਾਡਾ ਘਰ ਦਾ ਗੁਜ਼ਾਰਾ ਚੱਲਦਾ ਕਿ ਕੋਈ ਹੋਰ ਵੀ ਕੋਈ?
ਨਾਲ ਭਾਜੀ ਆਪਣੀ ਦੋ ਕਿੱਲੇ ਜ਼ਮੀਨ ਹੈ, ਨਾਲ ਇੱਥੋਂ ਸਰਕਲ ਚੱਲਦਾ, ਹਾਂਜੀ। ਆਪਾਂ ਨੂੰ ਸੰਗਤ ਦਾ ਪਿਆਰ ਆ, ਸੰਗਤ ਦੀ ਪਿਆਰ ਸਿਰ 'ਤੇ ਹੀ ਆਪਾਂ ਹਾਂਜੀ ਤੁਰੇ ਫਿਰਦੇ ਹਾਂ।
ਕੋਈ ਫਿਲਮਾਂ ਦੇ ਵਿੱਚ ਤੁਸੀਂ ਕੋਈ ਰੋਲ ਕੀਤਾ ਹੋਵੇ ਦਾ ਜਾਂ ਕੋਈ ਗਾਣਿਆਂ ਦੇ ਵਿੱਚ, ਉਹਦੇ ਬਾਰੇ ਦੱਸਿਓ।
ਇਹਦਾ ਭਾਜੀ ਪੰਜਾਬੀ ਫਿਲਮ 'ਚ ਸੀਨ ਹੋਇਆ, ਆਪਣੇ ਭਾਜੀ ਗੱਬਰ ਹੋਣੀ, ਭਾਜੀ ਚਾਚਾ ਬਿਸ਼ਨਾ ਹੋਣੀ, ਇਹਨਾਂ ਨਾਲ ਦਿਲਾਂ ਦੇ ਸੌਦੇ ਫਿਲਮ ਬਣੀ, ਹੋਰ ਵੀ ਫਿਲਮੀ ਸਟਾਰ ਹੀ ਵਿੱਚ, ਉਹਨਾਂ ਨਾਲ ਆਪਣਾ ਭਾਜੀ ਸੀਨ ਹੋਇਆ, ਹਾਂਜੀ, ਫਿਲਮ ਦੇ ਵਿੱਚ।
ਠੀਕ ਆ। ਤੇ ਕੀ ਸੁਨੇਹਾ ਦੇਣਾ ਚਾਹੁੰਦੇ ਜੋ ਜਿਹੜੇ ਪੰਜਾਬੀ ਵਿਰਸਾ ਲੋਕ ਭੁੱਲਦੇ ਜਾ ਰਹੇ ਆ ਨੌਜਵਾਨ?
ਮੈਂ ਵੀ ਜੀ ਇਹ ਸੁਨੇਹਾ ਦੇਣਾ ਚਾਹੁੰਦਾ ਆਪਣੀ ਨਵੀਂ ਜਨਰੇਸ਼ਨ, ਜਿੱਦਾਂ ਪੰਜਾਬ ਦੀ ਨਵੇਂ ਮੁੰਡੇ ਬਾਹਰ ਜਾ ਰਹੇ ਆ ਅਤੇ ਪੰਜਾਬ 'ਚ ਕੰਮ ਹੈਗਾ, ਕੰਮ ਕਰਦੇ ਨਹੀਂ ਭਾਜੀ ਆਪਣੇ ਕੰਮ ਪੰਜਾਬ 'ਚ ਬਹੁਤ ਹੈਗਾ।
ਹਾਂਜੀ।
ਹੁਣ ਜਿੱਦਾਂ ਭਾਜੀ ਆਪਣੇ ਮੁੰਡੇ ਬਾਹਰ ਜਾ ਰਹੇ ਆ, ਉੱਧਰੋਂ ਯੂਪੀ ਬਿਹਾਰ ਵੱਲੋਂ ਕੁੱਲ ਬਈ ਆ ਕੇ ਪੰਜਾਬ 'ਚ ਆ ਕੇ ਰਿਹਾਇਸ਼ ਕਰੀ ਜਾਂਦਾ ਵਾ। ਕਿਸੇ ਨੇ ਭਾਈ ਮੁਰਮੁਰਾ ਵੀ ਲਾਇਆ, ਕੋਈ ਗੋਲ ਗੱਪੇ ਵੇਚਣ ਡਿਆ, ਕੋਈ ਬਰਗਰ ਵੇਚਣ ਡਿਆ ਜੀ। ਆਪੋ ਆਪਣੇ ਭਾਜੀ ਨੇ ਸਟਾਲ ਖੋਲ੍ਹੇ ਆ ਕੇ ਪੰਜਾਬ ਦੇ ਵਿੱਚ ਰਾਜ ਕਰਨ ਦਾ ਆ, ਆਪਣੀ ਨਵੀਂ ਜਨਰੇਸ਼ਨ ਬਾਹਰ ਜਾਣ ਡਈ ਆ। ਕਪੂਰਥਲੇ ਵਾਲੀ ਸਾਈਡ ਭਾਜੀ ਕਿਤੇ ਵੀ ਚੱਲ ਜਾਓ, ਸਾਰੀਆਂ ਕੋਠੀਆਂ ਖਾਲੀ ਪਈਆਂ, ਉਹ 'ਚ ਭਈਏ ਰਹਿਣ ਡਏ ਆ। ਮੈਂ ਉੱਧਰ ਜਾਂਦਾ ਹੀ ਰਹਿੰਦਾ ਏਰੀਏ 'ਚ।
ਕਿੰਨੀ ਕੁ ਦਿਹਾੜੀ?